ਅੱਗੇ ਨੈਕਸਟ ਇੱਕ ਹੋਰ ਤੁਹਾਨੂੰ ਵਿਖਾ ਦਿੰਨੇ ਆ। ਆਸਲ ਪਿੰਡ ਆਪਾਂ ਖੜੇ ਆ, ਬਾਕੀ ਇਹਨਾਂ ਦੇ ਵਿੱਚੋਂ ਕੋਈ ਆਪਣੇ ਇਹ ਲਾਗੇ ਬੰਨੇ ਦੀ ਆਪਣੇ ਹਨਾ ਇੱਧਰ।
ਇਹ ਭਾਜੀ ਆਪਣੇ ਪਿੰਡ ਦੀ ਮੱਝ, ਆਪਣੇ ਪਿੰਡ ਦੀ ਹੈ, ਇੱਥੋਂ ਲਈ, ਪਿੰਡੋਂ ਹੀ ਮੱਝ ਲਈ ਆਪਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹ ਭਾਜੀ ਐਡੀ ਨਹੀਂ ਮੱਝਾਂ ਸਾਡੇ ਪਿੰਡ ਪਹਿਲਾਂ ਤੁਹਾਨੂੰ ਪਤਾ ਹੀ ਪੁਰਾਣਾ ਰਵਾ ਚੱਲੀ ਜਾਂਦਾ ਸਾਡੇ ਦਾ, ਮਸ਼ਹੂਰ ਰਿਹਾ ਪਿੰਡ।
ਮੈਂ ਨਾ ਵੀ ਕਾਫੀ ਮਸ਼ਹੂਰ ਰਵਾ, ਨੀਲੀ ਦਾ ਰਵਾ ਇੱਥੋਂ ਦਾ ਬੜਾ ਮਸ਼ਹੂਰ ਰਿਹਾ ਵੀ ਅੱਜ ਵੀ ਤਕਰੀਬਨ ਕਈ ਘਰਾਂ ਦੇ ਕੋਲ ਚੰਗਾ ਮਾਲ ਹੈਗਾ।
ਹਾਂਜੀ ਹਾਂਜੀ।
ਸੋ ਅੰਗ ਪੱਖ ਮੇਰਾ ਭਰਾ ਤੁਸੀਂ ਵੇਖ ਲਓ, ਠੀਕ ਆ ਜੀ। ਆਹ ਜਿਹੜੇ ਬਾਡੀ ਢਾਂਚੇ ਦੇ ਵਿੱਚ ਇੱਕ ਤੁਹਾਨੂੰ ਮੱਝ ਵਿਖਾ ਦੇਣ ਲੱਗੇ ਆ, ਦੁੱਧ ਇਹਦੇ ਥੱਲੇ ਵੀ ਚੰਗਾ। ਇਸ ਵਕਤ ਭਾਜੀ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਮੱਝ?
ਇਹ ਭਾਜੀ ਸੂਈ ਜੇ ਮੱਝ 10 ਦਿਨਾਂ ਦੀ।
10 ਦਿਨਾਂ ਦੀ।
ਹਾਂਜੀ, 10 ਦਿਨਾਂ ਦੀ ਸੂਈ ਥੱਲੇ ਭਾਜੀ ਇਹਦਾ 16 ਕਿਲੋ ਦੁੱਧ ਤਿਆਰ ਜੇ।
ਠੀਕ ਆ ਜੀ। ਹੂੰ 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 ਹੂੰ
ਵਿਖਾਲਾ ਜ਼ਿਆਦਾ ਵਿਖਾਉਂਦੀ ਜੇ, ਪਰ 16 ਲੀਟਰ ਜਿਹੜਾ ਮਿਣ ਕੇ ਦੇਾਂਗੇ ਅਸੀਂ।
ਹਾਂ, ਲੈ ਵੀ ਇਹ ਸੂਆ ਕਿੰਨਵਾਂ ਹੋਊਗੀ ਵੀਰੇ?
ਸੂਆ ਭਾਈ ਤੀਜਾ ਸੂਈ ਹੈ।
ਤੀਜਾ ਸੂਆ।
ਹਾਂਜੀ
ਲਓ ਜੀ, ਤੀਜਾ ਸੂਆ ਇਹ ਮੱਝ ਸੂਈ ਆ ਤੇ ਫੁੱਲ ਵੱਡੀ ਵੱਡੀ ਹਾਈਟ ਕੱਦ ਦੀ ਮਾਲਕਣਾ ਕਰਮ ਵਾਲੀ।
ਹਾਂ,
ਤੇ ਇਹਨੂੰ ਅੱਜ ਦਿਨ ਕਿੰਨੇ ਦੱਸਿਆ ਜੀ?
ਇਹਨੂੰ ਭਾਈ 10 ਦਿਨ ਹੋ ਗਏ ਆ।
10 ਦਿਨ ਹੋ ਗਏ ਆ।
ਇਹਦਾ ਭਾਈ ਜਿਹੜਾ ਹੁਣ ਚੱਲਿਆ ਨਾ 850 ਟਰੈਕਟਰ ਪ੍ਰੋਟੈਕ, ਉਹ ਜੇ ਮੱਝ ਨਹੀਂ ਜੇ, ਮੈਂ ਤਾਂ ਇਹਨੂੰ ਪ੍ਰੋਟੈਕ ਟਰੈਕਟਰ ਹੀ ਆਂਦਾ ਜੇ,
ਹੂੰ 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 ਵੀ ਇਹ ਪ੍ਰੋ ਟੈਗ ਜਿਹੜਾ ਟੈਗ ਟਰੈਕਟਰ 855 ਇਹ ਉਹ ਆ ਹੈ।
ਉਹ ਜੇ।
ਲੈ ਵੀ ਬਾਕੀ ਨਾਮ ਆਪਾਂ ਦੇ ਸਕਦੇ ਆ, ਜੱਡੀ ਕਰਮ ਵਾਲੀ ਪਲੀ ਪਲੋਸੀ ਆ।
ਹਾਂਜੀ,
ਤੇ ਭਾਜੀ ਇਸ ਵਕਤ ਦੁੱਧ ਦੇ ਥੱਲੇ 15 ਕਿ 16?
ਨਹੀਂ ਭਾਈ 16 ਕਿਲੋ ਦੁੱਧ ਦੇ ਥੱਲੇ ਤਿਆਰ ਜੇ, ਪਰ ਦੁੱਧ ਮੈਂ ਵਧੀ ਜਾਂਦੀ ਹੈ ਦਿਨੋਂ ਦਿਨ, ਮੈਂ ਦੁੱਧ ਜਾਊਗੀ 18-20 ਕਿਲੋ ਦੇ।
16 ਕਿਲੋ ਆ। ਲਓ ਜੀ 16 ਕਿਲੋ। ਹਾਂ ਠੀਕ ਆ ਜੀ। ਵੀ ਹੁਣ ਤੁਸੀਂ ਦੱਸਿਆ ਵੀ ਕੁਝ ਕੁ ਦਿਨ ਹੀ ਹੋਏ ਜੇ ਸੂਈ ਨੂੰ।
ਹਾਂਜੀ ਹਾਂਜੀ ਭਾਈ ਵੇਖ ਲਓ, ਚਲੋ ਆਖਣ ਨੂੰ ਜੋ ਮਰਜ਼ੀ ਆਖੇ, ਜੇਡੀ ਮੈਂ ਦੁੱਧ ਨਾ ਦੇਣਾ ਦੇਣਾ ਵੀ ਕਿੰਨੇ।
ਹਾਂ ਲਓ ਵੀ ਇਹ ਮੇਰੇ ਫਾਰਮਰ ਭਰਾ ਉਹਨਾਂ ਲਈ ਖਾਸ ਆਪਾਂ ਤੋਹਫਾ ਵਿਖਾਉਣ ਲੱਗੇ ਆ, ਜਿਹੜੇ ਅੱਗੇ ਸੱਜਣ ਇਹ ਤੋਂ ਨੀਲੀ ਦੇ ਬੱਚੇ ਵੀ ਤੁਸੀਂ ਲੈ ਸਕਦੇ ਜੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ 16 18 17 ਸਿਰਾ ਪਸ਼ੂ ਮਿਲੇ ਸਾਨੂੰ ਤੇ ਕੱਲ ਨੂੰ ਅਸੀਂ ਬਰੀਡ ਤੇ ਕੰਮ ਕਰ ਸਕੀਏ।
ਇਹ ਭਾਈ ਸ਼ੌਂਕੀ ਬੰਦੇ ਨੇ ਜਿੰਨੇ ਵੀ ਵੇਖ ਲਈ ਉਹਨੇ।
ਹਾਂ ਇਹ ਆਸਲ ਪਿੰਡ ਦੀ ਮੱਝ ਮੇਰੇ ਭਰਾ, ਠੀਕ ਆ ਜੀ। ਤੀਜਾ ਸੂਆ ਹੀ ਸੂਈ ਨਾ ਰੀਜਨਲ ਵੀਰੇ?
ਹਾਂਜੀ ਹਾਂਜੀ ਹਾਂਜੀ, ਤੀਜਾ ਸੂਆ, ਖਾਸ ਤੀਜਾ
ਤੀਜਾ ਸੂਆ ਸੂਈ ਆ ਵੀਰ ਬਲਵਿੰਦਰ, ਸਿੱਧੀ ਕਰਕੇ ਮਾੜੀ ਅੱਗੇ ਇੱਧਰ ਕਰਕੇ ਡੱਕ ਲਿਆ ਜੇ।
ਭਾਈ। ਇਹ ਮੈਂ ਨਾ 2.5-3 ਕਿਲੋ ਮੈਂ ਗਾੜ ਦੀ ਹੋਊਗੀ, 2.5 ਤੋਂ ਵੱਧ ਹੋਊ ਗਾੜ।
ਹਾਂ ਇੱਥੇ ਇੱਥੋਂ ਵਿਖਾ ਜਸ਼ਨ, ਇੱਧਰੋਂ ਵਿਖਾ ਦੇ ਆ, ਇੱਧਰੋਂ ਵੇਣ ਵੂਣ ਪੂਰੀ ਚੈੱਕ ਕਰਾ ਦੇ। ਇੱਕ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ।
ਹਾਂਜੀ, ਚੱਡੇ ਤੇ ਜਾਲ ਵਿਛਿਆ ਪਿਆ ਭਾਜੀ।
ਅਰਲੀਆਂ ਵਰਗੇ ਥਣ ਆ, ਕਰੋ ਚੈੱਕ, ਠੀਕ ਆ ਜੀ। ਸੋ ਥਣ ਵੇਖੋ, ਬਾਕੀ ਵੇਣ ਕੱਲੀ ਕੱਲੀ ਨਜ਼ਰ ਆਊਗੀ ਤੁਹਾਨੂੰ ਲੇਵੇ ਚੱਡੇ ਤੇ। ਤੇ 16 ਕਿਲੋ ਨੈਟ ਇਹਦੇ ਥੱਲੇ ਦੁੱਧ, ਮਗਰ ਕੱਟੀ ਕੇ ਕੱਟਾ?
ਨਹੀਂ ਭਾਜੀ ਕੱਟਾ ਥੱਲੇ,
ਮਗਰ ਕੱਟਾ। ਇੱਥੇ ਬਲਵਿੰਦਰ ਇੱਥੇ ਰੋਕਿਆ ਜੇ।
ਮੱਝਾਂ ਜ਼ਿਆਦਾ ਯਾਰ ਕੀ ਕੱਟੇ ਹੀ ਦਿੱਤੇ, ਪਤਾ ਨਹੀਂ ਨਾ ਇੱਕੇ ਮੈਂ ਥੱਲੇ ਕੱਟੀ ਆ।
ਹਾਂ ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ। ਆ ਲੈ ਠੀਕ ਆ ਜੀ। ਬਾਕੀ ਇਹੋ ਜਿਹੇ ਭਾਜੀ ਚਲੋ ਤੁਸੀਂ ਤਾਂ ਇੱਥੇ ਜੰਪਲ ਜੇ ਤੁਹਾਡੇ ਆਸਲ ਪਿੰਡ ਦੇ ਵੀ ਇਹੋ ਜਿਹੀਆਂ ਮੱਝਾਂ ਝੋਟੀਆਂ ਤੇ ਨਾਰਮਲ ਤੁਹਾਨੂੰ ਆਮ ਨਾਰਮਲ ਵੇਖਣ ਦੇ ਵਿੱਚ ਸ਼ੁਰੂ ਤੋਂ ਨਜ਼ਰ ਆਉਂਦੀਆਂ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇੱਥੇ ਸਾਡੇ ਪਿੰਡ ਦਾ ਮਸ਼ਹੂਰ ਰਿਹਾ ਮਾਲੀ ਪਹਿਲਾ ਵੱਡਾ, ਤੇ ਦੂਰੋਂ ਦੂਰੋਂ ਲੋਕੀ ਦਿੱਲੀ ਤੱਕ ਮਾਲ ਇੱਥੋਂ ਲੈਣ ਆਉਂਦੇ ਰਹੇ ਸਾਡੇ ਪਿੰਡ।
ਹਾਂਜੀ, ਇੰਨੀ ਕੁ ਜ਼ਿਆਦਾ ਮਸ਼ਹੂਰੀ ਆ ਬੰਦੇ ਹਨਾ ਆਊਟ ਆਫ ਸਟੇਟ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ, ਮੁੱਖ ਮੰਤਰੀ ਸਾਹਿਬ ਬਾਦਲ ਸਾਹਿਬ ਵੀ ਇੱਥੋਂ ਮਈਆਂ ਚੇਚੇ ਵੇਖਣ ਆਉਂਦੇ ਰਹੇ ਸਾਡੇ ਪਿੰਡ ਆਹਲੀ, ਵੱਡਾ ਬਾਪੂ ਬਾਦਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ
ਤੇ ਅੱਜ ਵੀ ਭਾਜੀ ਭਗਵੰਤ ਕਈ ਘਰ ਇਹੋ ਜਿਹੇ ਹੋਣੇ ਆ ਵੀ ਜਿਨ੍ਹਾਂ ਨੇ ਚਲੋ ਚੰਗਾ ਰਵਾ ਪੁਰਾਣਾ ਰਵਾ ਸੰਭਾਲ ਕੇ ਰੱਖਿਆ ਹਨਾ।
ਹਾਂਜੀ, ਹੈਗੇ ਆ ਮੱਝਾਂ ਭਾਜੀ ਆਪਣੇ ਪਿੰਡ ਹੈਗੀਆਂ, ਨੀਲੀ ਰਾਵੀ ਦੀਆਂ ਮੱਝਾਂ ਹੈਗੀਆਂ ਵੱਡੇ ਕੱਦ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਅੱਛਾ ਭਾਜੀ ਭਗਵੰਤ, ਇਸ ਵਕਤ 16 ਕਿਲੋ ਤੀਜਾ ਸੂਆ ਮੱਝ ਆ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂਹ ਦੀ?
ਹਾਂਜੀ। ਭਾਜੀ ਇਹ ਮੈਂ ਨਾ ਫੋਨ ਤੇ ਆਪਾਂ ਗੱਲ ਕਰਾਂਗੇ ਇਹਦੇ, ਬਾਕੀ ਮਾਣ ਤਾਨ ਕਰਾਂਗੇ ਜਿਹੜਾ ਆਪਾਂ ਨੂੰ ਵੀਰ ਫੋਨ ਲਾਊ ਨਾ। ਆਪਾਂ ਅੜੀ ਨਹੀਂ ਕਰਦੇ ਤੇ ਜੇ ਕਿਸੇ ਦੇ ਮਨਪਸੰਦ ਹੋਈ ਤੇ ਆਪਾਂ ਦੇ ਦਿਆਂਗੇ, ਮੁੱਲ ਜਾਇਜ਼ ਹੀ ਕਰਾਂਗੇ।
ਹਾਂ, ਠੀਕ ਆ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਮੇਰੇ ਭਰਾ ਕਰ ਲਿਓ ਸੰਪਰਕ, ਠੀਕ ਆ ਜੀ।
ਹਾਂਜੀ
ਵੱਡੀ ਮੱਝ ਆ, ਜਿਹੜੇ ਸੱਜਣ ਆਪਣੇ 16 17 ਕਿਲੋ ਜਾਂ 18 ਕਿਲੋ ਦੁੱਧ ਚੋਣ ਦੇ ਜਾਂ ਇੱਕ ਡੇਅਰੀ ਪਰਪਸ ਵਾਸਤੇ ਤੁਸੀਂ ਰੱਖਣੀ ਆ, ਚੰਗੀ ਡੇਅਰੀ ਦੇ ਵਿੱਚ ਚੰਗਾ ਜਾਨਵਰ ਲੱਭ ਰਹੇ ਹੋ, ਚੰਗਾ ਪਸ਼ੂ ਧਨ ਲੱਭ ਰਹੇ ਹੋ, ਤੇ ਜਰੂਰ ਪਹਿਲ ਕਦਮੀ ਕਰਿਓ ਜੇ। ਵੱਡੀ ਮੱਝ ਭਰਾਵਾਂ ਨੂੰ ਦਿਖਾ ਦਿੱਤੀ ਆ। ਇਸ ਵਕਤ ਦੋ ਨਹੀਂ ਭਾਵੇਂ ਚਾਰ ਟਾਈਮ ਚੋ ਕੇ ਤਸੱਲੀ ਕਰਕੇ 16 ਕਿਲੋ ਮਿਣਤੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਮੱਝ ਭਰਾਵਾਂ ਨੂੰ ਦਿਖਾ ਦਿੱਤੀ ਆਪਾਂ ਚੌਥੇ ਨੰਬਰ ਤੇ। ਇਧਰ ਇੱਕ ਹੋਰ ਝੋਟੀ ਵਿਖਾ ਦਿੰਨੇ ਆ, ਠੀਕ ਆ ਜੀ। ਇਹ ਵੀ ਝੋਟੀ ਸੂਈ ਸਵਾਈ ਆ। ਇਹਦਾ ਵੀਰ ਕੀ, ਇਹਦਾ ਕੀ ਰਿਕਾਰਡ, ਕੀ ਡਿਟੇਲ ਜੀ?
ਇਹ ਭਾਜੀ ਸੂਈ ਆ ਮੈਂ ਹਫਤੇ ਇੱਕ ਦੀ।
ਹਫਤੇ ਦੀ।
ਹਾਂਜੀ, ਦੂਜੇ ਸੂਏ ਜੇ, ਵੱਡੀ ਮੈਂ ਜੇ, ਚੋਣ ਪੋਲੀ ਆ, ਦੁੱਧ ਮੈਂ ਥੱਲੇ ਇਸ ਟਾਈਮ ਤੇ 10 ਕਿਲੋ ਇਹ ਥੱਲੇ ਚੱਲੀ ਹੁਣ ਤਿਆਰ, 10 ਕਿਲੋ ਦੁੱਧ ਹੈਗਾ ਥੱਲੇ।
ਹਾਂਜੀ, ਹਾਂ ਹਾਂ। ਅੱਛਾ, ਅੱਜ ਕਿੰਨੇ ਦਿਨਾਂ ਦੀ ਸੂਈ ਦੱਸੀ?
ਹਾਂਜੀ, ਹਫਤੇ ਇੱਕ ਦੀ।
ਹਫਤੇ ਦੀ ਆ।
ਹਾਂਜੀ, ਮਗਰ ਇਹਦੇ ਕੱਟੀ ਆ ਭਾਜੀ, ਆਹ ਵੱਜੀ ਆ ਕੱਟੀ।
ਮਗਰ ਕੀ ਬੱਚਾ ਤੇ? ਮਗਰ ਕੱਟੀ ਆ। ਵੀ ਸੁੱਖ ਸੁੱਖਾਂ ਨਾਲ ਇੱਕ ਕੱਟੀ ਆ ਗਈ ਮਗਰ।
ਹਾਂਜੀ, ਇੱਕ ਕੱਟੀ ਆ ਗਈ ਆ।
ਲੈ ਵੀ ਜਸ਼ਨ, ਇਧਰ ਨੂੰ ਆਣ ਕੇ ਪੂਰਾ ਲੇਵਾ ਲੂਵਾ ਇੱਕ ਵਾਰੀ ਭਰਾ ਨੂੰ ਵਿਖਾ ਦੇ, ਬਾਕੀ ਥਣ ਵਿਖਾ ਦੇ। ਸੂਆ ਦੂਜਾ ਝੋਟੀ ਸੂਈ ਆ ਤੇ ਇਸ ਵਕਤ ਮਤਲਬ ਹੁਣ ਮਤਲਬ ਦੁੱਧ ਹੀ ਬਣਨ ਲੱਗ ਪਿਆ ਨਾ।
ਹਾਂਜੀ, ਦੁੱਧ ਬਣਦਾ ਪਿਆ, ਸਾਫ ਸੁਥਰੀਆਂ ਕਰਤੀਆਂ ਮੱਝਾਂ।
10 ਕਿਲੋ ਤੋਂ ਹੀ ਸਟਾਰਟ, 10 ਕਿਲੋ ਤੋਂ।
ਹਾਂਜੀ, 10 ਕਿਲੋ ਸਟਾਰਟ ਹੋ ਗਈ ਆ ਮੈਂ। ਹਾਂਜੀ
ਇਧਰ ਆ ਕੱਟੀ ਚੈੱਕ ਕਰਾਈ ਜਸ਼ਨ, ਆ ਕੱਟੀ ਦਾ ਕੈਮਰਾ ਮਾਰ ਦੇ, ਆ ਵਿਖਾ ਦੇ ਆ ਬੱਚਾ। ਸੋ ਇਹ ਕੱਟੀ ਆ ਦੇ ਮਗਰ, ਠੀਕ ਆ ਜੀ। ਝੋਟੀ ਦੂਜਾ ਸੂਆ ਤੇ ਵੀਰ ਬਲਵਿੰਦਰ ਇਹਨੂੰ ਖੋਲ ਕੇ ਮਾੜਾ ਦਿਖਾ ਦਿਓ ਜੇ।
ਹਾਂਜੀ
ਸੋ ਵੱਡੀ ਝੋਟੀ ਆ ਵੀ ਭਰਾਵਾਂ ਨੂੰ ਦਿਖਾਉਣ ਲੱਗਿਆ, ਠੀਕ ਆ ਜੀ। ਸੋ 10 ਕਿਲੋ ਤੋਂ ਇਸ ਵਕਤ ਸ਼ੁਰੂਆਤ ਕੀਤੀ ਆ। ਮਿਲ ਮਿਲਾਉਣ ਚ ਮਿੱਠੀ ਝੋਟੀ ਭਰਾ, ਠੀਕ ਆ ਜੀ।
ਹਾਂਜੀ, ਬਿਲਕੁਲ ਜੀ ਮਿੱਠੀ ਆ, ਕੋਈ ਵੀ ਮੈਂ ਆਪਣੀ ਖਰਾਬ ਨਹੀਂ ਕਰਦੀ।
ਲਓ ਜੀ ਕਰੋ ਚੈੱਕ। ਸੋ ਅੱਜ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਮੱਝਾਂ ਝੋਟੀਆਂ ਵਿਕਾਊ ਆ ਦੋਸਤੋ।
ਜਾ
ਤੇ ਜਿਹੜੇ ਪਸ਼ੂ ਹੁਣ ਇਸ ਵਕਤ ਬੌਲੇ ਤੇ ਚੱਲਣ ਡਏ ਆ, ਉਹ 10-10 ਕਿਲੋ ਬੌਲਾ ਹੀ ਆ ਉਹਨਾਂ ਥੱਲੇ। ਜਿਹੜੀਆਂ ਮੱਝਾਂ ਦੁੱਧ ਤੇ ਆ ਉਹ 15 16 16 ਕਿਲੋ ਤੇ ਚੱਲਣ ਡਈਆਂ ਨੇ, ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆ। ਸੋ ਆਹ ਝੋਟੀ ਜਿਹੜੀ ਤੁਸੀਂ ਸਾਹਮਣੇ ਵੇਖ ਲਓ, ਦੂਜਾ ਸੂਆ ਤੇ ਕੱਦ ਹਾਈਟ ਫੁੱਲ ਹੀ ਵੱਡਾ ਇਸ ਝੋਟੀ ਦਾ, ਮੁੱਠੀ ਵਾਲੇ ਥਣ ਆ। ਚੋਣ ਚਵਾ ਦੇ ਕੋਈ ਪਸ਼ੂ ਮਾੜੇ ਨਹੀਂ ਨਿਕਲਦੇ, ਕਿਉਂਕਿ ਹਰੇਕ ਨੇ ਦੂਰੋਂ ਲੱਗ ਕੇ ਆਉਣਾ, ਠੀਕ ਆ। ਕੋਈ ਗੱਲਬਾਤ ਹੋਈ 19 21 ਤੋਂ ਪਹਿਲਾਂ ਦੱਸੀ ਜਾਊਗੀ। ਇੱਥੇ ਰੋਕੀ ਵੀਰ ਬਲਵਿੰਦਰ, ਮਾੜਾ ਜਿਹਾ ਰੋਕ ਲਿਆ ਜੀ, ਇੱਥੇ ਰੋਕ ਲਿਆ। ਹਾਂ ਹੌਲੀ ਹੌਲੀ ਤੋਰ ਦਿਆ ਜੇ, ਲੰਮਾ ਤੋਰ ਦਿਆ ਜੇ, ਸਲੋ ਤੋਰ ਦਿਆ ਜੇ,
ਕਾਲੀਆਂ ਹੀ ਪੈਂਦੀਆਂ ਨਾ,
ਕੋਈ ਗੱਲ ਨਹੀਂ। ਬੱਚੇ ਤੇ ਲੈ ਜੀ ਵੀਰ ਬਲਵਿੰਦਰ ਇਹਨੂੰ, ਲੈ ਜਸ਼ਨ, ਹਾਂ ਵਿਖਾ ਦੇ, ਲੈ ਵਿਖਾ ਦੇ। ਹੈਂ,
ਛਾਂ ਕਰ।
ਠੀਕ ਆ। ਸੋ ਇਹਦਾ ਵੀਰ ਭਗਵੰਤ ਕੀ ਡਿਮਾਂਡ, ਕੀ ਮੁੱਲ ਰਹੂਗੀ?
ਇਹਦਾ ਭਾਜੀ ਫੋਨ ਤੇ ਆਪਾਂ ਕਰਾਂਗੇ ਨਾ, ਦੋ ਮੱਝਾਂ ਵੱਡੀਆਂ ਦਾ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ। ਦੋ ਇਹਨਾਂ ਮੱਝਾਂ ਝੋਟੀਆਂ ਦਾ ਫੋਨ ਤੇ ਮੁੱਲ ਆ।
ਹਾਂਜੀ। ਹਾਂਜੀ।
ਠੀਕ ਹੈ ਭਰਾ।
ਮੁੱਲ ਜਾਇਜ਼ ਕਰਾਂਗੇ।
ਹਾਂ, ਮਤਲਬ ਇਹ ਤਾਂ ਨਹੀਂ ਹੁੰਦਾ ਵੀ ਕਈ ਹੁੰਦਾ ਵੀ ਮੁੱਲ ਫੋਨ ਤੇ ਤੇ ਮਤਲਬ ਓਵਰ ਨਾ ਹੋਵੇ, ਜ਼ਿਆਦਾ ਨਾ ਹੋਵੇ।
ਤੇ ਹਾਂਜੀ। ਨਹੀਂ ਭਾਜੀ, ਓਵਰ ਕੋਈ ਨਹੀਂ ਗਾ, ਆਪਾਂ 2 ਤੋਂ 2 ਲੱਖ ਤੋਂ ਅੰਦਰ ਅੰਦਰ ਹੀ ਮਈਆਂ ਆਪਾਂ ਦੇਵਾਂਗੇ।
ਚਲੋ ਬਾਕੀ ਚੀਜ਼ ਕੁਆਲਿਟੀ ਦੇ ਹਿਸਾਬ ਨਾਲ ਹੀ ਮੁੱਲ ਮੰਗਿਆ ਜਾਂਦਾ। ਠੀਕ ਆ ਜੀ।
ਆਪਾਂ ਇਹ ਨਹੀਂ ਕੋਈ ਕਿਸੇ ਨਾਲ ਖਿੱਚ ਖਰਾਬਾ ਨਹੀਂ ਕਰਦੇ, ਕਿਸੇ ਨਾਲ ਭੈਣ ਭਰਾ ਦਾ ਦਿਲ ਨਹੀਂ ਦਿਖਾਉਂਦੇ। ਆਪਾਂ ਜਾਇਜ਼ ਕਰਕੇ ਦੇ ਦਿਆਂਗੇ।
ਠੀਕ ਹੈ ਜੀ।
ਠੀਕ ਆ ਜੀ।
ਲਓ ਵੀ ਮਾਲ ਆਉਂਦਾ ਰਹਿੰਦਾ ਵੀਰ ਦੇ ਕੋਲ। ਇੱਕ ਮੋਟੇ ਤੌਰ ਤੇ ਅੱਜ ਜਰੀਆ ਬਣਿਆ ਸੀਗਾ ਵੀ ਚਲੋ ਇੱਕ ਨਾ ਸਬੱਬ ਬਣ ਗਿਆ ਸੀਗਾ ਵੀ ਪੰਜ ਮੱਝਾਂ ਝੋਟੀਆਂ ਵਿਖਾਉਣੀਆਂ ਤੇ ਵੀਡੀਓ ਪਹਿਲੀ ਆ। ਮੇਰੇ ਭਰਾ ਵੱਧ ਤੋਂ ਵੱਧ ਫੋਨ ਲਾਇਓ, ਠੀਕ ਆ ਜੀ। ਜੋ ਵੀ ਵਿੱਚੋਂ ਮਾਰਜਨ ਹੋਇਆ, ਜੋ ਵੀ ਛੋਟ ਹੋਈ, ਜਿੱਥੇ ਵੀ ਗੁੰਜਾਇਸ਼ ਹੋਈ ਵੀ ਪਸ਼ੂ ਛੱਡਣਾ, ਇੱਥੇ ਇਹਨਾਂ ਨੇ ਛੱਡ ਦੇਣਾ, ਠੀਕ ਆ ਜੀ। ਤੇ ਆਏਗਾ ਇਹਦਾ ਮਾਨਤਾਨ ਹੋਊਗਾ, ਪਹਿਲੀ ਵੀਡੀਓ ਆ, ਪਹਿਲੀ ਨਹੀਂ ਕਿ ਜਿੰਨੀ ਵਾਰੀ ਵੀ ਚਲੋ ਪਸ਼ੂ ਪਾਵਾਂਗੇ, ਹਰੇਕ ਵੀਡੀਓ ਦੇ ਵਿੱਚ ਹੀ ਮਾਨਤਾਨ ਕਰਕੇ ਪਸ਼ੂ ਦਿੱਤੇ ਜਾਣ।
ਹਾਂਜੀ, ਬਿਲਕੁਲ ਜੀ।